ਨਹੀਂ, ਆ ਕੀ ਕਹਿਣ ਡਈ ਵੱਡੋ?
ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਚੁੱਪ ਕਰੋ ਭੈਣ ਜੀ, ਚੁੱਪ ਕਰੋ, ਸ਼ਾਂਤ ਰਹੋ।
ਕੀ ਕਹਿਣ ਡਈ? ਅੱਛਾ, ਰੋਟੀ ਬਾਰੇ ਗੱਲ ਕਹਿਣ?
ਹਾਂ, ਨਹੀਂ ਨਹੀਂ ਨਹੀਂ। ਅੱਛਾ ਦੀਦੀ, ਕਿੰਨੇ ਕੁ ਫੁਲਕੇ ਲਾਣੇ ਆ?
ਹਾਏ ਹਾਏ, ਨਹੀਂ ਤੈਨੂੰ ਆ ਗੱਲ ਕਹਿਣ ਲਈ ਸੋਚਦੇ ਸੁੱਖ ਨਾਲ ਸੁੱਖ ਤਿੰਨ ਚਾਰ ਟੱਬਰ ਹੈਗੇ ਆ, ਮੇਰੇ ਜੇਠ ਆ, ਸੁੱਖ ਨਾਲ ਰੋਟੀ ਭਰ ਖੁੱਲੀ ਖਾਂਦੇ ਆ ਕਿ ਉਹ ਤੇ ਇੰਜ ਕਰੀ ਮੇਰੀ ਭੈਣ।
20-25 ਬੜੇ ਆ।
ਹਾਏ ਹਾਏ, ਕੀ ਗੱਲ ਕਰਨ ਡਈ ਆ, 20 25 ਇੱਥੇ।
ਤੇ ਚੌਲ ਵੀ ਤੇ ਤੁਸੀਂ ਕਿਹਾ ਬਣਾਣੇ ਆ।
ਮੇਰੀ ਗੱਲ ਸੁਣ, ਮਾਸਾ ਫੁਲਕੇ ਵੱਧ ਲਾ ਕੇ ਭੇਜ ਦੇਈ, ਉਹ ਰਾਤ ਨੂੰ ਵੀ ਸਰ ਜੂਗੀ, ਠੀਕ ਹੈ? ਤੇ ਝਾਈ ਦਾ ਇੱਕ ਸੂਟ ਭੇਜ ਦੀ।
ਤੁਹਾਡਾ ਕੀ ਮਤਲਬ ਕੱਲ 45 ਕਿ ਅੱਜ 90 ਹੋ ਗਏ ਫਿਰ ਇਹਦਾ ਮਤਲਬ?
ਚੱਲ ਨੀ ਚੱਲ, ਮੇਰੇ ਟੱਬਰ ਨੂੰ ਨਜ਼ਰ ਲਾਨੀ ਆ।
ਚਲੋ ਠੀਕ ਹੈ।
ਠੀਕ ਆ।
ਹਾਂ, ਭੇਜ ਦਿੰਨੀ ਬਣਾ ਕੇ, ਭੇਜ ਦਿੰਨੀ, ਭੇਜ।
Oh my God.
ਨਹੀਂ, ਪਹਿਲਾਂ ਮੈਨੂੰ ਦੱਸ ਤੂੰ ਚਾਹੁੰਦੀ ਕੀ ਹੈ? ਉਹਨੂੰ ਕਹੀ ਜਾਨੀ ਬਣਾ ਦੇਣੀ ਆ, ਬਣਾ ਦੇਣੀ ਆ, ਲੱਗੀ ਰਹਿ ਫਿਰ ਕੱਲੀ। ਨਾ ਉਹਨੇ ਹੱਥ ਲਾਣਾ ਈ ਤੇ ਨਾ ਮੈਂ ਲਾਣਾ ਈ।
ਤੇ ਮੈਂ ਹੋਰ ਕੀ ਕਹਿੰਦੀ? ਉਹਦਾ ਕੁਛ ਭਾਸ਼ਣ ਦੇਤਾ ਉਹਨੇ ਮੈਨੂੰ, ਇਹ ਬਣਾ ਦੇ, ਉਹਨੂੰ ਕੀ ਮੈਂ ਕਹਿੰਦੀ ਨਹੀਂ ਬਣਾਣੀ?
ਨਹੀਂ, ਉਹ ਮਿਨਿਸਟਰ ਹੈਗੀ ਹੈ, ਭਾਸ਼ਣ ਦੇ ਦਿੱਤਾ ਤੇ ਉਹਦੇ ਹੱਡ ਗੋਡੇ ਸਲਾਮਤ ਹੈਗੇ ਆ, ਉਹ ਆਪੇ ਬਣਾ ਲਵੇ। ਆਪਣਾ ਟੱਬਰ ਆਪੇ ਪਾਲੇ, ਅਸੀਂ ਪਾਲਣਾ।
ਕਹਿੰਦੀ ਕਲੇਸ਼ ਬੜਾ ਹੋਇਆ ਹੈ ਪੈਲੀਆਂ ਤੋਂ।
ਤੇ ਕੀ ਕਰੀਏ ਅਸੀਂ, ਕਲੇਸ਼ ਹੋਇਆ ਤੇ ਆਪਣੇ ਕਲੇਸ਼ ਆਪੇ ਸਾਂਭੋ। ਇਹਦੇ ਘਰ ਦੇ ਕੋਲ ਕਿੰਨੇ ਤੰਦੂਰ ਹੈਗੇ, ਉੱਥੋਂ ਮੰਗਾ ਲਵੇ ਰੋਟੀ।
ਵੈਸੇ ਮੈਂ ਵੀ ਗਲਤੀ ਨਾਲ ਫੋਨ ਚੁੱਕ ਲਿਆ। ਅੰਡਾ ਨੂੰ ਦਿੰਦੀ ਫੋਨ, ਇਹਨਾਂ ਨੇ ਕਹਿ ਦੇਣਾ ਸੀ ਮੇਰੇ ਜੋਗਾ ਸਿਆਪਾ ਪਾ ਤੇ
ਦੇ ਦਿੰਦੇ ਇਹਨਾਂ ਨੂੰ ਤੁਸੀਂ।
ਹਾਂ, ਨਹੀਂ ਐਵੇਂ ਉੱਥੇ ਦੰਦੀਆਂ ਮੇਰੇ ਸਾਹਮਣੇ ਕੱਢਣ ਲੱਗ ਪੈਣੀ ਹੈ। ਨਹੀਂ ਤੂੰ ਮੈਨੂੰ ਜਾਣ ਕੇ ਬੁਰਾ ਬਣਾਉਣੀ ਹੈ।
ਹਾਏ।
ਤਾਂ ਹੀ ਵੱਡੋ ਵੱਡੋ ਕਰਦੀ ਰਹਿੰਦੀ ਆ।
ਮੇਰੀ ਗੱਲ ਸੁਣੋ।
ਹਾਂ।
ਇਹ ਤੁਹਾਡੀ ਨੂੰਹ ਹੈ ਨਾ?
ਹਾਂ।
ਤੇ ਮੈਂ ਵੀ ਤੇ ਤੁਹਾਡੀ ਨੂੰਹ ਹੀ ਹੈ।
ਨੂੰਹ ਆ ਤੇ ਫਿਰ ਨੂੰਹ ਮੇਰੇ ਆਗਿਆ 'ਚ ਚੱਲੇ ਨਾ। ਉਹ ਕਿ ਆਗਿਆ ਤੋਂ ਬਾਹਰ ਤੂੰ ਚੱਲਦੀ ਹੈ।
ਆਗਿਆ ਨਾਲ ਹੀ ਚੱਲਦੀ, ਮੈਂ ਤੁਹਾਡੀ ਇੱਜ਼ਤ ਹੀ ਬਣਾਈ ਹੈ। ਉਹਨੇ ਇਹ ਤੇ ਨਹੀਂ ਨਾ ਕਿ ਵੱਡੀ ਨੇ ਨਾ ਕੀਤੀ, ਛੋਟੀ ਨੇ ਨਹੀਂ ਕੀਤੀ, ਛੋਟੀ ਤੇ ਬਣਾ ਦੇਵੇ।
ਤੇ ਬਣਾ ਫੇਰ, ਲੱਗੀ ਰਹਿ। ਚਟਨੀਆਂ ਵੀ ਬਣਾਈ, ਸਾਰਾ ਕੁਝ ਬਣਾਈ, ਸਲਾਦ ਵੀ, ਸਾਨੂੰ ਵੀ ਬਣਾ ਕੇ ਖਵਾਈ ਨਾਲ। ਕਿਰਨ, ਤੂੰ ਨਹੀਂ ਹੱਥ ਲਾਣਾ, ਮੈਂ ਤੈਨੂੰ ਦੱਸਦਾ, ਤੂੰ ਇੰਨੀ ਬਿਮਾਰ ਹੀ ਹੈ, ਬਿਲਕੁਲ ਨਹੀਂ ਹੱਥ ਲਾਣਾ, ਲੱਗੀ ਰਹਿ।
ਨਾ ਲਾਵੇ ਆ, ਥੋੜੀ ਹੈਲਪ ਹੀ ਕਰਾ ਦੇਵੇ।
ਨਹੀਂ, ਕੋਈ ਲੋੜ ਨਹੀਂ, ਆਪੇ ਕਰ ਨਾ ਕਰ।
ਮੰਮੀ, ਆ ਭੂਆ ਜੀ ਸ਼ੁਰੂ ਤੋਂ ਇਸ ਤਰ੍ਹਾਂ ਦੇ ਸੁਭਾਅ ਦੇ ਸੀ?
ਏਦਾਂ ਦੇ ਸੀ। ਮੈਂ ਤੈਨੂੰ ਕੀ ਦੱਸਾਂ, ਜਿੰਨੀਆਂ ਦੱਸਾਂ ਉਨੀਆਂ ਘੱਟ ਹੀ। ਐਡੀ ਕਮੀਨੀ ਕਿ ਭੋਗਾਂ ਤੇ ਜਾਂਦੀ, ਉੱਥੋਂ ਜਾ ਕੇ ਰੋਟੀਆਂ ਪੈਕ ਕਰਵਾ ਲੈਂਦੀ ਆ, ਦਾਲਾਂ ਵੀ, ਫੁਲਕੇ ਵੀ। ਘਰ ਆ ਕੇ ਨਾ ਉੱਥੇ ਕੁੱਕਰ ਸੀਟੀਆਂ ਮਰਵਾਈ ਤੇ ਕਹੇਗੀ ਮੈਂ ਬਣਾਈ ਹੈ ਰੋਟੀ ਸਾਰੀ।
ਹੈਂ?
ਹਾਂ, ਉਹ ਬੈਗ ਖਰੇ ਬੈਗ 'ਚ ਕੜੀ ਸੁਰੰਗ ਫਿੱਟ ਕੀਤੀ, ਵਾੜੀ ਜਾਂਦੀ, ਇੰਨਾ ਕੁ ਜਿਹਾ ਬੈਗ ਉਹ 'ਚ ਵਾੜੀ ਜਾਂਦੀ, ਵਾੜੀ ਫਿਰ ਕਹੇਗੀ ਕੜਾਹ ਵੀ ਦੇ ਦਿਓ, ਜਲੇਬੀਆਂ ਵੀ ਦੇ ਦਿਓ, ਜੋ ਜੋ ਭੋਗ ਦਾ ਬਣਿਆ। ਕੋਈ ਚੀਜ਼ ਨੂੰ ਟਿਕਣ ਨਹੀਂ ਦੇਣੀ, ਕੋਈ ਖਾਵੇ ਕੋਈ ਨਾ ਖਾਵੇ, ਇਹਨੇ ਆਪਣੇ ਘਰ ਲੈ ਜਾਣੀ ਉਹ ਲੈ ਜਾਣੀ।
ਤੇ ਮਾਂ ਉਹਦੀ ਵੀ ਇਸ ਤਰ੍ਹਾਂ ਹੀ ਕਰਦੀ ਹੈ।
ਤੇ ਹੋਰ ਕੀ।
ਤੇ ਮਾਂ ਵੀ ਕੇ ਆਦਤਾਂ ਹੀ ਧੀ ਨੂੰ ਜਾਣੀਆਂ ਮੈਂ।
ਐਡੀ ਕਮੀਨੀ, ਇੱਥੇ ਆਂਦੀ ਰੋਟੀ ਵੇਖ ਤੇ ਮਾਰੀ ਜਾਂਦੀ ਆ। ਦੱਸ, ਤੇਰੇ ਪ੍ਰਾਹੁਣੇ ਆਏ, ਤੂੰ ਆਪੇ ਝੱਲ ਉਹਨਾਂ ਨੂੰ ਝੱਲ, ਅਸੀਂ ਕਦੀ ਤੇਰੀ ਭਰਜਾਈ ਵਿਹਲੀ ਹੈਗੀ ਆਂ?
ਕਿਰਨ, ਕੀ ਦੱਸਾਂ ਮੈਂ ਤੈਨੂੰ ਇਹਨਾਂ ਦੀਆਂ ਗੱਲਾਂ, ਇਹ ਸ਼ੁਰੂ ਤੋਂ ਹੀ ਭੁੱਖ ਹੈਗੀ ਉਹ। ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਮੈਂ ਪਾਏ ਬਿਛੂਏ, ਤੇ ਕਹਿੰਦੀ ਭਾਬੀ ਬਿਛੂਏ ਬਹੁਤ ਵਧੀਆ ਹੈਗੇ ਆ, ਤੇ ਮੇਰੇ ਪੈਰਾਂ ਚੋਂ ਲਥਵਾ ਕੇ ਆਪਣੇ ਪੈਰਾਂ 'ਚ ਪਾ ਲਏ। ਇੰਨੀ ਸ਼ਰਮ ਨਹੀਂ ਆਈ ਕਿ ਮੇਰੀ ਭਰਜਾਈ ਨੇ ਪਾਏ ਹੋਏ ਆ, ਤੇ ਪਾ ਲਏ।
ਨਹੀਂ, ਇਹ ਫੇਰ ਆਈ ਦੁਬਾਰਾ ਤੇ ਮੈਂ ਪਾਏ ਹੋਏ ਸੀ ਅੰਗੂਠੇ ਦੇ ਵਿੱਚ ਬਿਛੂਏ ਚਾਂਦੀ ਦੇ, ਤੇ ਫੇਰ ਮੈਨੂੰ ਕਹਿਣ ਲੱਗ ਪਈ, "ਭਰਜਾਈ, ਇਹ ਬਹੁਤ ਸੋਹਣੇ ਹੈਗੇ ਆ।" ਤੇ ਮੈਂ ਹਜੇ ਲਵਾਣ ਹੀ ਲੱਗੀ ਮੇਰੇ, ਤੇ ਉੱਤੋਂ ਭੈਣ ਜੀ ਆ ਗਏ, ਅੰਨਾ ਨੇ ਮੈਨੂੰ ਬਚਾ ਲਿਆ ਤੇ ਕਹਿੰਦੇ, "ਰਹਿਣ ਦੇ।"
ਕਾਹਦੇ ਲਈ ਦੇਈ ਜਾਂਦੇ? ਨਵਾਂ ਨਵਾਂ ਦਾ ਵਿਆਹ ਹੋਇਆ, ਉਹਦੇ ਪੈਰਾਂ 'ਚ ਹੱਥਾਂ 'ਚ ਲੁਆਈ ਜਾਂਦੀ ਸਾਰਾ ਕੁਛ। ਉਹ ਤੇ ਐਡੀ ਕਮੀਨੀ, ਇਹਦੇ ਨਵੇਂ ਸੂਟ ਬਣ ਕੇ ਆਏ ਆ, ਉਹ ਵੀ ਚੁੱਕ ਕੇ ਲੈ ਗਈ ਦੋ। ਕਹਿੰਦੀ, "ਮੈਂ ਸੂਟ ਮੈਨੂੰ ਤੇ ਬੜੇ ਪਸੰਦ ਆਏ, ਮੈਂ ਆਪੇ ਠੀਕ ਕਰਵਾ ਲਾਂਗੀ।"
ਦੱਸੋ।
ਤੇ ਝਾਈ ਜੀ ਕੁਛ ਨਹੀਂ ਕਹਿੰਦੇ?
ਝਾਈ ਨਹੀਂ ਕੁਛ, ਝਾਈ ਤੇ ਲੱਟੂ ਹੋਈ ਧੀ ਦੇ ਉੱਤੇ। ਮੈਂ ਤੇ ਕਹਿੰਦੀ, "ਕਰਨੀ ਕੀ ਤੂੰ ਇੱਥੇ, ਉੱਥੇ ਰਿਹਾ ਕਰ।"
ਤੇ ਉੱਤੋਂ ਕਹਿੰਦੀ, "ਮੈਂ ਸਭ ਕੁਛ ਉਹਨੂੰ ਦੇ ਦੇਣਾ ਈ, ਜੋ ਮਰਜ਼ੀ ਕਰ ਲਵੋ।" ਇਹ ਤੇ ਹਾਲ ਹੀ ਝਾਈ ਦਾ।
ਮੈਂ ਤੇ ਕਹਿ ਦਿੱਤਾ ਕੱਲ੍ਹ, ਮੈਂ ਕਿਹਾ, "ਦੇ ਦੇ ਸਾਰਾ ਕੁਝ ਦੇ, ਸਾਨੂੰ ਵੀ ਪਤਾ ਲੱਗੇ ਸਾਡੇ ਕੋਲ ਕੀ ਬਚਿਆ ਵਾ, ਦੇ ਦੇ ਸਾਰਾ ਕੁਝ।" ਗਲੋਂ ਲੱਥੋ ਮਾਵਾਂ ਧੀਆਂ ਦੋਨੋਂ।
ਉਹ ਨਹੀਂ ਲੱਥਦੀਆਂ।
ਨਹੀਂ, ਉੱਥੇ ਬਹਿ ਕੇ ਸਾਨੂੰ ਆਰਡਰ ਕਰੀ ਜਾਂਦੀ ਰੋਟੀਆਂ ਦੇ।
ਚਲੋ ਕੋਈ ਗੱਲ ਨਹੀਂ।
ਮੰਮੀ, ਚਾਚੀ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਤੇ ਹੁਣ ਤੂੰ ਕਿਹੜੀ ਗੱਲ ਕਰਨੀ ਓ?
ਤੂੰ ਵੀ ਤੇ ਨਹੀਂ ਦੇ ਬੈਠੀ ਕੁਛ ਉਹਨੂੰ।
ਸੁਣ ਤੇ ਲਓ।
ਸੁਣ ਲਓ।
ਦੱਸ।
ਉਹ ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਸੀ ਨਾ,
ਹਾਂ।
ਤੇ ਭੂਆ ਜੀ ਮੇਰੇ ਕੋਲ ਬੈਠੇ ਤੇ ਬਹਿ ਕੇ, ਤੁਹਾਨੂੰ ਪਤਾ ਨਾ ਮੈਂ ਝਾਂਜਰਾਂ ਜਾਲ ਵਾਲੀਆਂ?
ਆਹੋ।
ਮੈਨੂੰ ਆਂਦੇ, "ਹਾਏ, ਕਿੱਡੀਆਂ ਸੋਹਣੀਆਂ ਵਾ, ਕਾਸ਼ ਮੇਰੇ ਕੋਲ ਵੀ ਹੁੰਦੀਆਂ। ਮੈਨੂੰ ਕਿਸੇ ਨੇ ਕਿਹਾ ਸੀਗਾ," ਭੂਆ ਜੀ ਆਂਦੇ, "ਕਿ ਚਾਂਦੀ ਪਾ ਕੇ ਰੱਖਿਆ ਕਰ, ਤੇਰੀ ਨਾ ਸਿਹਤ ਵਾਸਤੇ ਬੜੀ ਵਧੀਆ ਵਾ।" ਫਿਰ
ਨਹੀਂ, ਸਿਹਤ ਉਹਦੀ ਅੱਗੇ ਘੱਟ ਹੈ?
ਨਹੀਂ, ਅੱਗੋਂ ਤੇ ਸੁਣੋ। ਤੇ ਆਂਦੇ, "ਮੇਰਾ ਹੱਥ ਨਹੀਂ ਪੈਣ ਡਿਆ, ਮੈਂ ਕੀ ਕਰਾਂ, ਮੈਂ ਵਿਚਾਰੀ ਗਰੀਬੜੀ," ਹੋਰ ਵੀ ਬੜਾ ਕੁਛ ਕਿਹਾ। ਤੇ ਮੈਂ ਕੀ ਕਹਿਣਾ ਸੀ? ਫਿਰ ਉਹ ਜਿਹੜੀਆਂ ਸਾਰਿਆਂ ਨਾਲੋਂ ਭਾਰੀਆਂ ਝਾਂਜਰਾਂ ਸੀ ਜਾਲ ਵਾਲੀਆਂ।
ਫੇਰ ਅੱਗੋਂ ਬੋਲ।
ਅੜ ਅੜ ਕੇ ਬੋਲਣ ਡਈ ਆ, ਫਟਾਫਟ ਬੋਲ।
ਫਿਰ ਕੀ, ਉਹ ਲੈ ਗਈ ਭੂਆ।
ਹੈਂ? ਹਾਏ ਰੱਬਾ।
ਦੱਸ।
ਹਾਂ, ਵੇਖ, ਇੱਕ ਮੇਰੀ ਧੀ ਨੇ ਰੋਟੀ ਮੰਗੀ ਓ, ਹੈਂ, ਤੇ ਇਹਨਾਂ ਨੇ ਉਹ ਨਹੀਂ ਪਕਾ ਕੇ ਦਿੱਤੀ। ਵੀ ਦੱਸ, ਜੇ ਵਿਚਾਰੀ ਨੇ ਕਹਿ ਹੀ ਦਿੱਤਾ ਤੁਹਾਨੂੰ ਕਿ ਚੱਲ ਰੋਟੀਆਂ ਥੋੜ੍ਹੀਆਂ ਬਹੁਤੀਆਂ ਮੈਨੂੰ ਲਾਹ ਦਿਓ, ਤੇ ਦੱਸ, ਇਹ ਕਹਿੰਦੀ ਆ, ਅਸੀਂ ਨਹੀਂ ਪਕਾ ਕੇ ਦੇਣੀਆਂ। ਇੰਨੀਆਂ ਰੋਟੀਆਂ ਅਸੀਂ ਕਿੱਥੋਂ ਪਕਾ ਕੇ ਇਹਨੂੰ ਦੇ ਦਈਏ? ਹੈਂ, ਦੱਸ, ਫਿਰ ਕੀ ਹੈ? ਇਹਨਾਂ ਨੂੰ ਤੇ ਮੈਂ ਜਾ ਕੇ ਦੱਸਦੀ ਆਂ। ਹੈਂ, ਦੱਸ, ਇੰਨੀਆਂ ਚਲਾਕ ਦੋਵੇਂ ਜਣੀਆਂ, ਇੰਨੀਆਂ ਚਲਾਕ ਨੇ ਹੱਦ ਤੋਂ ਹੀ ਜ਼ਿਆਦਾ। ਹੈਂ, ਉਹ ਉਹਨੂੰ ਕਹਿੰਦੀ ਹੈ ਤੂੰ ਕਰ, ਤੇ ਉਹ ਕਹਿੰਦੀ ਉਹਨੂੰ ਕਹਿੰਦੀ ਹੈ। ਚੱਲ ਆ ਜਰਾ ਅੰਦਰ ਜਰਾ।
ਚੱਲ ਮਨਾ, ਸਵੇਰੇ ਸਵੇਰੇ ਨਾ ਸਬਜ਼ੀ ਬਣ ਗਈ ਆ, ਹੁਣ ਸ਼ਲਗਮ ਵੀ ਬਣ ਗਏ, ਤੜਕਾ ਤੇ ਲੱਗ ਗਿਆ ਵਾ। ਫਿਰ ਝਾਈ ਨੇ ਆ ਜਾਣਾ ਹੀ ਤੇ ਉਹਨੇ ਆਂਦਿਆਂ ਹੀ ਰੋਟੀ ਮੰਗਣੀ ਹੈ ਕਿ ਮੈਨੂੰ ਰੋਟੀ ਦੇ ਦਿਓ। ਪਤਾ ਨਹੀਂ ਹੁਣ ਕਿਹੜੇ ਮੂੰਹ ਨਾਲ ਝਾਈ ਬੋਲਦੀ ਹੈ, ਸਿੱਧੇ ਮੂੰਹ ਬੋਲਦੀ ਤੇ ਪੁੱਠੇ ਮੂੰਹ ਬੋਲਦੀ ਹੈ। ਆਣਾ ਤੇ ਧੀ ਵੱਲੋਂ ਹੀ ਆ ਉਹਨੇ, ਹੈਗੀ ਤੇ ਡਾਢੋ ਮਾਈ ਹੋਈ ਹੈ, ਪਰ ਰੋਟੀ ਦੇਣਾ ਸਾਡਾ ਚਲੋ ਝਾਈ ਨੂੰ ਫਰਜ਼ ਹੈਗਾ ਵਾ, ਪਰ ਹੈਗਾ ਹੀ ਰਾਤ ਵਾਲੀ ਕੱਲ੍ਹ ਵਾਲੀ
ਮੰਜੂ,
ਕਲੇਸ਼ ਨਾ ਪਾ ਦੇ ਝਾਈ ਕੱਲ੍ਹ ਵਾਲੀ ਗੱਲ ਦਾ। ਉਹਨੇ ਕਿਹਾ ਸੀ ਮੇਰੀ।
ਮੰਜੂ, ਕੀ ਕਰਨੀ ਪਈ ਹੈ?
ਹਾਂਜੀ, ਕਰਨਾ ਕੀ ਹੈ, ਸਬਜ਼ੀ ਬਣਾਉਣੀ ਪਈ ਹੈ। ਝਾਈ ਮੈਂ ਕਿਹਾ ਆਂਦੀ ਹੋਣੀ ਹੈ ਤੇ ਸਬਜ਼ੀ ਬਣਾ ਲਵਾਂ।
ਅੱਛਾ, ਤੇ ਬਣਾ ਲਈ ਸਬਜ਼ੀ?
ਹਾਂ ਹਾਂ, ਸ਼ਲਗਮ ਬਣ ਗਏ ਤੇ ਗੋਭੀ ਆਲੂ ਮੈਂ ਨਾਲ ਥੋੜੇ ਜਿਹੇ ਬਣਾ ਲਏ ਆ, ਥੋੜੀ ਜਿਹੀ ਪਏ ਹੋਏ ਸੀ ਤੇ ਮੈਂ ਚੱਲ ਇਹ ਬਣਾ ਦਿੰਨੀ ਆ ਨਾਲ।
ਅੱਛਾ, ਚੱਲ ਠੀਕ ਹੈ। ਹੋਰ ਕੁਛ ਕਰਨਾ ਦੱਸ, ਮੈਂ ਕਰਾਨੀ ਆ ਤੇਰੇ ਨਾਲ।
ਉਹ ਕਰਨਾ ਤੇ ਕੁਛ ਨਹੀਂ ਹੈਗਾ, ਮੈਨੂੰ ਤੇ ਡਰ ਲੱਗਣ ਡਿਆ ਜੇ ਕਿਤੇ ਐ ਨਾ ਹੋਵੇ ਉਹ ਮੋਟੋ ਜੀ ਚਵਲ ਜੀ ਆ ਜੇ ਫੇਰ ਨਾਲ।
ਹੂੰ। ਤੇ ਤੂੰ ਬਣ ਗਈ ਨਾ ਸਬਜ਼ੀ ਤੇਰੀ? ਤੂੰ ਆ ਘੜੀ ਬਹਿ ਮੇਰੇ ਕੋਲ।
ਆਹੋ,
ਇਹਨੇ ਝਾਈ ਨੇ ਆ ਜਾਣਾ, ਮੈਂ ਕਹਿੰਦੀ ਆ ਤੇ ਇਹਨੇ ਫੇਰ ਆ ਕੇ ਕਲੇਸ਼ ਪਾਣਾ, ਕਲੇਸ਼ ਹੋਈ ਪੂਰੀ।
ਉਹ ਕਲੇਸ਼ ਦੀ ਤੇ ਤੁਸੀਂ ਗੱਲ ਛੱਡੋ, ਮੈਨੂੰ ਤੇ ਉਹਦਾ ਟੈਨਸ਼ਨ ਲੱਗੀ ਪਈ।
ਆ
ਰਾਤੀ ਕੱਲ ਉਹਨੇ ਫੁਲਕੇ ਮੰਗੇ ਸੀ 90 ਤੇ ਮੇਰੇ ਕੋਲ ਪੈ ਗਏ ਕਿਤੇ 60, ਤੇ ਮੈਂ ਕਿਹਾ ਝਾਈ ਦਾ ਵੇਖੀ ਐਡਾ ਬੂਥਾ ਜਿਹੜਾ ਝਾਈ ਦਾ ਤੇ ਹੋਣਾ ਹੀ ਹੋਣਾ ਨਾ, ਤੇ ਉਹ ਮੋਟੋ ਜਿਹੜੀ ਸਾਡੇ ਘਰ ਦੀ ਪ੍ਰਧਾਨ ਬਣੀ ਹੋਈ ਆ ਉਹਦਾ ਐਡਾ ਬੂਥਾ ਬਣਿਆ ਹੋਣਾ ਜੇ।
ਬਣਿਆ ਰਹਿਣ ਦੇ, ਤੂੰ ਆ ਹਾਂ, ਆਪ 10 ਮਿੰਟ ਬੈਠੀ ਹੈ ਆਰਾਮ ਨਾਲ, ਵੈਸੇ ਨਹੀਂ ਸਾਨੂੰ ਦੇਖ ਸਿਖਾਉਂਦੀ ਆ। ਆ ਜਰਾ ਬੈਠੀਏ ਆਰਾਮ ਨਾਲ, ਆ ਤੂੰ।
ਚਲੋ ਤੁਸੀਂ ਜਾਓ ਤੇ ਇਹ ਮੈਂ ਸਬਜ਼ੀ ਥੋੜੀ ਜਿਹੀ ਵੇਖ ਲਵਾਂ ਨਾ।
ਆ ਆ ਤੇ ਆ ਇਕੱਠੇ ਰਲ ਕੇ 10 ਮਿੰਟ ਬਹਿਨੇ ਆ ਕਿਤੇ ਸ਼ਾਂਤੀ ਨਾਲ। ਇਹਨਾਂ ਆ ਕੇ ਮਾਵਾਂ ਧੀਆਂ ਨੇ ਜਾਨ ਖਾਈ ਨਹੀਂ।
ਆਨੀ ਆਨੀ ਆਨੀ, ਤੁਸੀਂ ਜਾਓ, ਆਨੀ ਮੈਂ, ਤੁਸੀਂ ਜਾਓ।
ਆ ਆ ਤੂੰ, ਆ ਤੂੰ ਆ, ਆ ਬੈਠੀਏ ਜਰਾ।
ਇਹ ਪਤਾ ਨਹੀਂ ਨੀ ਕਿੱਥੇ ਮਰ ਗਈਆਂ ਜੇ ਦੋਵੇਂ ਜਣੀਆਂ, ਇੱਧਰ ਆਓ ਜਰਾ। ਪੁਸ਼ਵਿੰਦਰ।
Oh my God.
Manju, ਇਹ ਝਾਈ ਦੀ ਆਵਾਜ਼ ਲੱਗਦੀ ਪਈ ਉਹ ਆ ਗਈ, ਆ ਗਈ।
ਤੇ ਝਾਈ ਹੋਣੀ ਚਾਹੀਦਾ, ਭੂਤ ਥੋੜੀ ਆ ਗਿਆ ਜੇ।
ਵਕਤ ਹੋ ਜਾਈ ਨਾ ਹੋਵੇ ਤੇ ਮੈਂ ਆ ਗਈ ਕਲੇਸ਼ ਪਾਉਣ ਫੇਰ।
ਮੇਰੀ ਗੱਲ ਸੁਣੋ, ਤੁਸੀਂ ਜਾਓ ਸਮੇਟੋ ਤੇ ਮੈਂ ਰੋਟੀ ਉਹਨੂੰ ਖਵਾ ਦੇਣੀ, ਆਂਦਿਆਂ ਨੂੰ ਭੁੱਖ ਤੇ ਚੰਬੜੀ ਹੋਣੀ ਆ, ਤੇ ਨਾਲੇ ਵੇ ਨਾ ਪ੍ਰਧਾਨ ਵੀ ਆਈ ਹੋਣੀ ਜੇ।
ਹਾਂ ਹਾਂ, ਪਰ ਆਹੋ, ਮੈਨੂੰ ਲੱਗਦਾ ਹੀ ਪ੍ਰਧਾਨੋਂ ਹੀ ਪਲ ਨਾਲ, ਪਰ ਮੁਸ਼ਕਲ ਹੀ ਹੈ, ਉਹਦੇ ਆਪਣੇ ਘਰ ਕਲੇਸ਼ ਪਿਆ, ਕਿੱਥੋਂ ਆਏਗੀ ਉਹ ਨਾਲ?
ਉਹ ਜਾਓ ਜਾਓ ਜਾਓ, ਤੁਹਾਡੇ ਕੋਲ ਕਿਹੜੀ ਰੋਟੀ ਬਣਨੀ ਆ। ਉਹ ਤੁਸੀਂ ਜਾ ਤੇ ਦੇਖੋ ਤੇ ਸਹੀ ਪਹਿਲਾਂ, ਆਪਣੀਆਂ ਲਾਈ ਜਾਂਦੇ ਪਏ ਹੋ।
ਦੇਖਣੀ ਆ ਜਾ।
ਨੀ ਕੋਈ ਸ਼ਰਮ ਹੈਗੀ ਕਿ ਨਹੀਂ ਤੁਹਾਨੂੰ? ਹੈ, ਤੁਹਾਨੂੰ ਨਹੀਂ ਪਤਾ ਲੱਗਦਾ ਕੌਣ ਆਇਆ ਵੇ?
ਲੱਗ ਗਿਆ ਪਤਾ, ਆਂਢ ਗੁਆਂਢ ਨੂੰ ਵੀ ਪਤਾ ਲੱਗ ਗਿਆ।
ਆਹ। ਅੱਛਾ,
ਆ ਗਏ ਹੋ
ਹਾਏ
ਆ ਤੇ ਆਣਾ ਤੇ
ਤੁਹਾਡਾ।
ਹਾਏ,
ਆਈ ਹੈ।
ਆਹੋ, ਲੱਗ ਗਿਆ।
ਉਹ ਚੁੱਪ ਝਾਈ ਪੈਰੀ ਪੈਣਾ।
ਰਾਜੀ ਰਹੋ, ਸ਼ੁਕਰ ਤੂੰ ਹੀ ਆਈ ਹੋਈ ਹੈ।
ਤੇ ਹੋਣਾ ਨਹੀਂ ਸੀ, ਨਾ ਹੁੰਦੀ ਤੇ ਜੀਣ ਦੇਣਾ ਸੀ।
ਆਹ ਤੇ ਹੋਰ ਕੀ ਹੈ ਦੱਸ।
ਹੋਣਾ ਹੀ ਪੈਣਾ ਸੀ।
ਝਾਈ, ਸ਼ੁਕਰ ਅਸੀਂ ਵੀ ਕਿਤੇ ਤੇਰੇ ਹੁੰਦਿਆਂ ਹੱਸੇ ਆ, ਤੂੰ ਤਾਂ ਸਾਡਾ ਹਾਸਾ ਹੀ ਖੋਹ ਲਿਆ ਏ।
ਨਹੀਂ, ਮੈਂ ਐਡੀ ਕੋਈ ਇਹੋ ਜਿਹੀ ਕਲੈਣੀ ਜਿਹੜੀ ਤੁਸੀਂ ਮੇਰੇ ਕੰਨੀ ਹਾਸਾ ਖੋਹ ਲਿਆ ਜੀ।
ਤੁਹਾਨੂੰ ਨੀ ਪਤਾ ਤੁਸੀਂ ਕੀ ਹੈਗੇ ਹੋ?
ਹਾਂ।
ਤੁਹਾਨੂੰ ਨੀ ਪਤਾ ਤੁਸੀਂ ਕੀ ਹੋ?
ਨਹੀਂ ਤੇ ਮੈਂ ਕੀ ਹੈਗੀ ਹਾਂ ਦੱਸ?
ਉਹ ਹੁਣੇ ਤੇ ਬੋਲਿਆ ਤੁਸੀਂ ਕਲੈਣੀ।
ਮੈਂ ਆ ਕੇ ਆਹੋ।
ਆਪੇ ਤੇ ਆਪਣੇ ਮੂੰਹੋਂ ਕਿਹਾ ਜੇ।
ਹਾਏ ਹਾਏ, ਆਂਦੇ ਲੜਨ ਲੱਗ ਪਏ ਹੋ।
ਮੈਂ ਤੇ ਨਹੀਂ ਕਿਹਾ, ਉਹਨੇ ਆਪੇ ਹੀ ਕਿਹਾ।
ਚੱਲ ਝਾਈ, ਬਹਿ ਜਾ, ਬਹਿ ਜਾ, ਤੂੰ ਆਂਦੇ ਐਡੀ ਦੂਰੋਂ ਆਈ ਆ, ਥੱਕ ਟੁੱਟ ਕੇ ਬਹਿ ਜਾ।
ਵੇਖ ਨਹੀਂ ਦੱਸ, ਨਾ ਕੋਈ ਪਾਣੀ ਨਾ ਕੋਈ ਧਾਣੀ ਤੇ ਆਂਦੇ
ਹਾਏ ਬਹਿ ਜਾ।
ਉਹ ਬੁਲਾ ਲੈਂਦੇ ਆ, ਸਬਰ ਕਰ, ਬੁਲਾ ਲੈਂਦੇ ਆ।
ਲੜਨਾ ਸ਼ੁਰੂ ਕਰਾ। ਆਹ ਮੈਂ ਦੱਸ
ਚਾਚਾ, ਹੋਰ ਸੁਣਾ ਝਾਈ? ਝਾਈ, ਅਸੀਂ ਦੀਦੀ ਵੱਲ।
ਕੁਛ ਨਹੀਂ, ਕੀ ਹੋਇਆ?
ਹਾਏ ਝਾਈ, ਪਰਦੇ ਨਾ ਪਾ ਝਾਈ, ਦੀਦੀ ਨੇ ਤਾਂ ਮੈਨੂੰ ਖੁਦ ਦੱਸਿਆ ਵਾ ਕਿ ਮੇਰੇ ਘਰ ਕਲੇਸ਼ ਹੀ ਬੜਾ ਪਿਆ ਹੋਇਆ ਵਾ।
ਕੀ ਕਹਿੰਦੀ ਜੇ? ਐਵੇਂ ਕਲੇਸ਼ ਪਿਆ ਆ, ਉਹ ਆਪਸ ਚ ਗੱਲਾਂ ਗੁੱਲਾਂ ਕਰਦੇ ਨੇ, ਕਲੇਸ਼
ਉਹ ਨਹੀਂ।
ਗਿਲੇ ਇਹ ਪੜਦੇ ਹੀ ਪਾਉਂਦੀ ਰਹਿੰਦੀ
ਕਾਹਦਾ ਪਿਆ ਹੈ ਉਹਦੇ ਘਰੇ?
ਆਹੋ।
ਉੱਥੇ।
ਆਹ ਇਹ ਪਰਦੇ
ਹਾਂ, ਇੱਥੇ ਸਾਨੂੰ ਭੰਡਦੀ ਰਹੇਗੀ, ਉੱਥੇ ਪਰਦੇ ਪਾਉਂਦੀ ਰਹੇਗੀ।
ਲੈ ਤੇ ਉਹਦੇ ਪਰਦੇ ਵਾਲੀ ਕਿਹੜੀ ਗੱਲ ਹੈ? ਉੱਥੇ ਕੋਈ ਗੱਲ ਹੋਈ ਹੋਏ ਤੇ ਮੈਂ ਤੁਹਾਨੂੰ ਦੱਸਾਂ
ਹਾਂ, ਤੇ ਹੋਰ ਕੀ ਹੈ?
ਆਏ,
ਨਾ।
ਹਾਂ,
ਮੈਂ ਤੁਹਾਨੂੰ ਦੱਸਦੀ ਆ। ਉਹ ਕਹਿੰਦੀ ਹਿੱਸਿਆਂ ਦੀ ਗੱਲ ਹੋਈ ਹੈ, ਪੈਲੀਆਂ ਪੂਲੀਆਂ ਦਾ ਬੜਾ ਕਲੇਸ਼ ਪਿਆ ਹੈ, ਸਾਰਾ ਸ਼ਰੀਕਾ ਕਹਿੰਦੇ ਇਕੱਠਾ ਹੋਇਆ ਹੋਇਆ ਵਾ।
ਹਾਂ ਦੱਸ। ਅੱਛਾ।
ਹਾਂ।
ਐਵੇਂ ਥੋੜੀ ਸਾਡੇ ਘਰੋਂ ਰੋਟੀਆਂ ਗਈਆਂ ਇਹਨਾਂ ਦੇ ਘਰ ਉੱਥੇ। ਹੋਰ
ਅੱਛਾ, ਤੇ ਤੁਸੀਂ ਕਿਹੜਾ ਚੱਜ ਨਾਲ ਉਹਨੂੰ ਪਕਾ ਕੇ ਦਿੱਤੀਆਂ ਨੇ? 90 ਫੁਲਕੇ ਨੇ ਮੰਗੇ ਤੇ 45 ਫੁਲਕੇ ਨੇ ਪਕਾ ਕੇ ਦਿੱਤਾ।
ਕਿਉਂ ਪਕਾਈਏ ਕੋਈ ਨਹੀਂ, ਇੱਥੇ ਹਲਵਾਈ ਲੱਗੇ ਆ।
ਨਹੀਂ ਹਲਵਾਈ ਲੱਗੇ ਤੇ ਤੁਹਾਨੂੰ ਕੀ ਹੋਇਆ ਆ?
ਨਹੀਂ, ਅਸੀਂ ਨਹੀਂ ਕਰ ਸਕਦੇ ਇੰਨਾ ਕੰਮ। ਨਹੀਂ, ਉਹਦੇ ਘਰ ਦੇ ਕੰਮ ਆ ਨਾ, ਕਲੇਸ਼ ਉਹਦੇ ਘਰ ਆ ਨਾ, ਤੂੰ ਆਪੇ ਬਣਾਵੇ, ਅਸੀਂ ਕਿਉਂ ਬਣਾਈਏ?
ਅੱਛਾ, ਕਰ ਨਹੀਂ ਸਕ ਆ ਤੇ ਫੇਰ ਕੀ ਜੇ? ਨਹੀਂ ਕਿਉਂ ਬਣਾਵੇ, ਫੇਰ ਕੀ ਆ?
ਨਹੀਂ ਨਹੀਂ, ਅਸੀਂ ਕਿਉਂ ਬਣਾਈਏ?
ਨਹੀਂ ਨਹੀਂ, ਤੁਸੀਂ ਉਹਦੀਆਂ ਭਰਜਾਈਆਂ ਨਹੀਂ ਹੈਗੀਆਂ?
ਤੂੰ ਸਮਝੇ ਨਹੀਂ ਆ ਗੱਲ ਕਰਦਾ।
ਕਿਉਂ ਨਹੀਂ ਹੈਗੀਆਂ?
ਨਹੀਂ,
ਨਹੀਂ ਦੱਸ।
ਨਹੀਂ ਨਹੀਂ,
ਹਾਂ ਆਹ
ਅਸੀਂ ਨਹੀਂ ਆਈਆਂ।
ਹੈਗੀਆਂ ਵਾ, ਹੈਗੀਆਂ ਭਰਜਾਈਆਂ ਹੈਗੀਆਂ ਵਾ
ਆਹ
ਨਹੀਂ,
ਝਾਈ।
ਆਹ
ਤੈਨੂੰ ਕੀ ਹੁੰਦਾ? ਮਿੰਟ ਬਾਅਦ ਚਾਲੂ ਹੋ ਜਾਣੀ ਹੈ, ਕਦੀ ਉੱਧਰ ਕਦੀ ਉੱਧਰ।
ਹਾਏ, ਭਰਜਾਈਆਂ ਤੇ ਅਸੀਂ ਹੈ ਹੀ ਆ ਨਾ।
ਥਾਲੀ ਦੇ ਬੈਂਗਾਂ ਭੁੜਕਦੀ ਰਹਿੰਦੀ ਐਵੇਂ ਹਰ ਵੇਲੇ, ਕਦੀ ਉੱਧਰ ਕਦੀ ਉੱਧਰ।
ਹਾਏ ਭੈਣ ਜੀ, ਏਦਾਂ ਨਾ ਕਹੋ, ਹੁਣ ਜਿਹੜੀ ਭਰਜਾਈਆਂ ਹੈਗੀਆਂ ਤੇ ਭਰਜਾਈਆਂ ਹੀ ਰਹਿਣਾ ਵਾ।
ਭਰਜਾਈਆਂ ਹੀ ਆ, ਹਾਂ, ਵਿਹਲੀ ਆ ਕੰਮਾਂ ਨੂੰ ਭਰਜਾਈਆਂ, 90 90 ਫੁਲਕੇ ਬਣਾਉਣ ਨੂੰ ਭਰਜਾਈਆਂ।
ਅੱਛਾ, ਤੇ ਬਣਾ ਕੇ ਨਹੀਂ ਦੇਣੇ?
ਆਹੋ, ਨਹੀਂ, ਅਸੀਂ ਬਣਾਉਣੇ, ਤੇਰੇ ਹੱਥ ਹੈਗੇ ਨਾ, ਤੂੰ ਆਪੇ ਬਣਾ ਲਿਆ ਕਰ
ਅੱਛਾ, ਨਹੀਂ ਤੁਹਾਨੂੰ ਕੀ ਹੋਇਆ ਹੈ? ਹੈਂ, ਤੁਸੀਂ ਨਹੀਂ ਬਣਾ ਕੇ ਦੇ ਸਕਦੀਆਂ ਜੇ?
ਇਹ ਹੱਥ ਹੈਗੇ ਨਾ, ਤੁਸੀਂ ਆਪੇ ਬਣਾ ਲਿਆ ਕਰੋ, ਆਪਣੀ ਧੀ ਦੀ ਸੇਵਾ ਆਪੇ ਕਰਿਆ ਕਰੋ।
ਅੱਛਾ, ਤੇ ਜੇ ਨਹੀਂ ਤੇ ਜੇ ਮੈਂ ਹੀ ਬਣਾ ਕੇ ਤੇ ਤੁਹਾਨੂੰ ਕਾਹਦੇ ਲਈ ਅਸੀਂ ਲਿਆਂਦਾ ਦੋਵਾਂ ਜਣੀਆਂ ਨੂੰ?
ਆਹੋ, ਨਹੀਂ, ਅਸੀਂ ਤਾਂ ਤੁਹਾਡੀਆਂ ਗੱਲਾਂ ਸੁਣਨ ਲਈ,
ਹੈਂ, ਆ ਗੱਲਾਂ ਸੁਣ ਰਿਹਾ।
ਚੱਲ ਬੱਸ ਕਰੋ।
ਹਾਂ, ਪ੍ਰਧਾਨਗੀ ਕਰਨ ਲਈ।
ਆਹੋ, ਪ੍ਰਧਾਨਗੀ ਕਰਨ ਲਈ।
ਇੱਕ ਘੱਟ ਸੀ ਜਿਹੜੀ ਦੂਜੀ ਵੀ ਨਾਲ ਤਿਆਰ ਆ ਪ੍ਰਧਾਨ, ਇਹੀ ਦੂਜੀ ਧੀ ਤੇ ਇੱਕ ਤੂੰ ਘੱਟ ਹੈ।
ਕਿਹੜੀ ਦੂਜੀ ਵਾਲੀ ਤਿਆਰ ਹੈ? ਨਹੀਂ।
ਆਹੋ, ਹੋਰ
ਅੱਛਾ, ਹੁਣ ਤੇ ਮੇਰੀ ਧੀ ਵੀ ਲੋਲਾ ਲੱਗ ਪਈ ਹੈ। ਤੂੰ ਬੜੀ ਤੇਜ਼
ਚੱਲ ਝਾਈ, ਚੁੱਪ
ਆਹੋ,
ਹੈ, ਹੈਂ?
ਕਰ, ਐਡੀ ਦੂਰੋਂ
ਆਂਦਿਆਂ ਨੇ
ਇਹੀ ਕੁਛ
ਆਈ ਆ।
ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ, ਤੇ ਲੜਨ ਵੱਲ ਤੁਹਾਡਾ ਧਿਆਨ ਹੈ।
ਨਹੀਂ। ਰੋਟੀ ਪਾਣੀ ਮਤਲਬ ਉਹਨੇ ਭੁੱਖੀ ਭੇਜ ਦਿੱਤਾ।
ਆ ਆਇਆ, ਭਾਵੇਂ ਮੈਂ ਲੱਖ ਖਾ ਕੇ ਆਵਾਂ, ਜਿਹੜਾ ਮੈਂ ਇੱਥੇ ਆ ਕੇ ਖਾਣੀ ਖਾਣੀ ਹੋ।
ਨਹੀਂ ਨਹੀਂ
ਮੈਂ ਚੱਲੀ ਹੂੰ ਬਾਹਰ ਹਵੇਲੀ ਦੇ ਵਿੱਚ।
ਨਹੀਂ, ਢਿੱਡ ਹੈਗਾ ਨਾਲ। ਨਹੀਂ, ਉਹਨੇ ਮੈਨੂੰ ਲੱਗਦਾ ਖਵਾਇਆ ਨਹੀਂ ਤੁਹਾਨੂੰ ਕੁਛ, ਤਾਈਓ ਮੂੰਹੋਂ ਬੋਲਦੀ ਪਈ ਆ।
ਮੈਂ ਮੇਰੀ ਪਹਿਲਾਂ ਤੂੰ ਪਹਿਲਾਂ ਮੇਰੀ ਗੱਲ ਸੁਣ ਲੈ ਧਿਆਨ ਨਾਲ।
ਹਾਂ,
ਮੈਂ ਚੱਲੀ ਹਵੇਲੀ 'ਚ ਧੁੱਪ ਸੇਕਣ, ਤੇ ਗਰਮਾ ਗਰਮ ਰੋਟੀ ਤੇ ਸ਼ਲਗਮ ਤੇ ਉੱਤੇ ਮੱਖਣ ਪਾ ਕੇ ਤੇ ਫੌਰਨ ਭੇਜ ਦੇ ਇੱਕ ਮਿੰਟ।
ਝਾਈ, ਚਲੋ ਬੱਸ ਕਰ।
ਨਹੀਂ, ਮੇਰੀ ਗੱਲ ਸੁਣ, ਧੀ ਨੇ ਧੱਕਾ ਦੇ ਦਿੱਤਾ ਘਰੋਂ, ਭੁੱਖੀ ਹੋਈ, ਭੁੱਖੀ ਹੋਈ, ਧੱਕਾ ਦੇ ਦਿੱਤਾ।
ਝਾਈ, ਮੇਰੀ ਗੱਲ ਸੁਣ। ਉਹ ਚੁੱਪ ਕਰੋ।
ਉਹ ਚੁੱਪ ਕਰ। ਨਹੀਂ,
ਝਾਈ, ਤੁਸੀਂ ਨਾ ਬਾਹਰ ਬੈਠੋ ਧੁੱਪੇ, ਤੁਹਾਡੇ ਵਾਸਤੇ ਮੈਂ ਗਰਮ ਗਰਮ ਰੋਟੀ ਬਣਾ ਕੇ
ਆ
ਗਰਮ
ਆ ਚੱਲ ਆ
ਲਿਆਨੀ ਆ।
ਗਰਮ ਬਣਾਉਣੀ ਹੈ, ਗਰਮ ਗਰਮ ਬਣਾਉਣੀ ਹੈ,
ਗਰਮ ਗਰਮ ਹੈ।
ਆ ਆ ਇਹ ਤੇ ਗੱਲ ਹੋਈ ਨਾ,
ਵੇਲੜ ਜਿਹੀ ਨਾ ਹੋਵੇ ਤੇ
ਹਾਂ,
ਮੇਰੇ ਮੂੰਹ ਤੇ ਕੈਂਚੀ ਲੱਗੀ ਹੋਈ ਹੈ।
ਚੱਲ ਕੋਈ ਗੱਲ ਨਹੀਂ।
ਮੈਂ ਕਿਹਾ ਵੇਲੜ ਜਿਹੀ ਨਾ ਹੋਵੇ ਤੇ
ਉਹ
ਆ ਵੇ ਲੜ
ਥਾਲੀ ਤੇ ਬੈਂਗਣਾ ਭੁੜਕਦੀ ਰਹਿੰਦੀ, ਕਦੀ ਉੱਧਰ ਕਦੀ
ਬੱਸ ਕਰੋ, ਬੱਸ।
ਆ
ਉੱਧਰ। ਮੈਨੂੰ ਸਮਝ ਨਹੀਂ ਤੇਰੀ ਕੁਛ ਆਉਂਦੀ।
ਹਾਏ, ਅਗਲੇ ਨੂੰ ਰੋਟੀ ਨਹੀਂ ਜੇ ਖਵਾਣੀ।
ਮੇਰੇ ਸਾਹਮਣੇ ਇੰਨੀਆਂ ਗੱਲਾਂ ਕਰਦੀਆਂ, ਇੱਥੇ ਤੱਕ ਬੋਲਿਆ ਨਹੀਂ ਜਾਂਦਾ।
ਤੂੰ ਮੈਂ ਕਿ ਤੂੰ ਇੱਕ ਨੂੰ ਜੋ ਛੱਡਿਆ ਬੋਲਣ ਵਾਸਤੇ, ਸਾਰੇ ਬੋਲਣ ਲੱਗ ਪਈਏ।
ਅੱਛਾ, ਇੱਕ ਨੂੰ ਛੱਡਿਆ, ਠੀਕ ਹੈ, ਫਿਰ ਮੈਂ ਤੈਨੂੰ ਕਿ ਤੂੰ ਹੀ ਉਹ ਕਰਿਆ ਕਰ ਸਾਰਾ ਕੰਮ।
ਹਾਏ, ਉਹ ਵਿਚਾਰੀ ਨੂੰ ਰੋਟੀ ਖਵਾ ਲੈਣ ਦੋ ਤੇ।
ਆਖੋ
ਵਾਹ ਵਾਹ ਨੀ ਗੁਗਲੇ ਜਿਹੀ ਏ, ਹੈ ਅੱਡੀ ਜ਼ਬਾਨ ਚਲਾਨੀ ਏ ਤੇਰੀ ਤੇ ਜਿਹੜੀ ਚੱਲਣੀ ਚੱਲਣੀ ਸੀ ਨਾਲ ਉਹਨੂੰ ਵੀ ਗਜਾ ਲਿਆ ਈ।
ਤੇ ਗਜਾਣਾ ਨਹੀਂ, ਹੋਰ ਤੁਹਾਡੇ ਮਗਰ ਲਾਵਾ?
ਅੱਛਾ ਅੱਛਾ,
ਚਲੋ ਬਸ ਕਰੋ, ਬਸ ਕਰ ਝਾਈ, ਤੂੰ ਜਾ, ਤੇਰੇ ਵਾਸਤੇ ਰੋਟੀ ਲੈਣੇ ਆ।
ਲੱਗੀ ਰਵੇ ਕੰਮ ਕਰਨ। ਭੁੱਖੀ ਭਾਣੀ ਧੀ ਦੇ ਘਰੋਂ ਆ ਗਈ, ਸਾਡੇ ਤੇ ਤਾਂ ਗੱਜਣ ਲੱਗ ਪਈਆਂ।
ਆ ਤੇ ਕਹਿ ਇੱਥੇ ਮੈਂ ਖਾਣੀ ਨਹੀਂ, ਉਹ ਤੇ ਮੇਰੀ ਹਜਮ ਹੋ ਗਈ ਰੋਟੀ ਹੈ, ਆਂਦੇ ਆਂਦੇ ਹਜਮ ਹੋ ਹੀ ਜਾਂਦੀ ਹੈ।
ਆਂਦੇ ਹਜਮ ਹੋ ਗਈ।
ਆ ਤੈਨੂੰ ਨੀ ਪਤਾ।
ਖਵਾਇਆ ਹੀ ਕੱਖ ਨਹੀਂ ਧੀ ਨੇ।
ਉਹ ਜਾ ਨੀ ਜਾ,
ਉਹ ਬਣਾਉਂਦੀ ਉਹਦੀ ਰੋਟੀ ਤਾਂ ਉਹਨੇ ਕੀ ਖਵਾਣੀ ਹੈ ਤੈਨੂੰ?
ਉਹ ਬਸ ਕਰੋ, ਬਸ ਕਰੋ।
ਉਹ ਖਵਾਈ ਕਿਉਂ ਨਹੀਂ ਉਹਨੇ?
ਖਵਾਇਆ ਹੀ ਕੱਖ ਨਹੀਂ।
ਉਹਨੇ ਬੜਾ ਕੁਛ ਮੈਨੂੰ ਖਵਾ ਕੇ ਭੇਜਿਆ ਈ।
ਭੁੱਖੀ ਦੀ ਇੱਥੋਂ ਆ ਕੇ ਕਰਨੀ ਹੈ, ਉਹ ਵੀ ਆ ਵੀ ਇੱਥੋਂ।
ਨਹੀਂ, ਪਹਿਲਾਂ ਮੇਰੀ ਗੱਲ ਸੁਣ, ਦੂਰੋਂ ਆ ਕੇ ਤੇ ਤੈਨੂੰ ਪਤਾ ਰੋਟੀ ਜਿਵੇਂ ਸ਼ੂਗਰ ਵਾਲੇ ਨੂੰ ਤੈਨੂੰ ਪਤਾ ਮਿੰਟ ਮੁੜ ਕੇ ਭੁੱਖ ਲੱਗ ਜਾਂਦੀ ਹੈ।
ਉਹ ਘੜੀ ਘੜੀ ਰੋਟੀਆਂ ਹੀ ਖਾਂਦਾ ਰਹਿੰਦਾ ਸ਼ੂਗਰ ਵਾਲਾ।
ਆ ਤੇ ਹੋਰ ਕੀ ਹੈ?
ਚੱਲ ਜਾ ਝਾਈ, ਆ ਪਰਸ ਲੈ ਆ ਬਾਹਰ।
ਆਹੋ, ਮੈਂ ਪਰਸੋਂ ਤੇ ਲੈ ਕੇ ਹੀ ਜਾਣਾ, ਉਹ ਤੁਹਾਡੇ ਵਾਸਤੇ ਥੋੜੀ ਛੱਡ ਕੇ ਜਾਣਾ, ਖਾਸ ਕਰਕੇ ਤੇ ਇਹਦਾ ਕੀ ਭਰੋਸਾ।
ਨਹੀਂ, ਧੀ ਦੇ ਆ, ਉੱਥੇ ਹੀ ਛੱਡ ਆਣਾ ਸੀ, ਲਿਆਈ ਕਾਹਦੇ ਲਈ ਆ?
ਆਹੋ। ਅੱਛਾ, ਕਿਉਂ ਕਿਉਂ ਧੀ ਨੂੰ ਕਿਉਂ ਮੈਂ ਦੇ ਆਵਾਂ?
ਹਾਂ, ਉਸੇ ਦੇ ਆ ਨਾ ਸਾਰਾ ਕੁਝ ਉਹਨੂੰ ਦੇਣਾ, ਦੇ ਆ ਉਹਨੂੰ।
ਆ ਅੱਛਾ, ਇਹਦੇ ਵਿੱਚ ਬੜੇ ਵੇਖਣੀਆਂ ਨੇ ਜਰੀਆਂ।
ਚਲੋ ਬਸ ਕਰੋ ਭੈਣ ਜੀ, ਬਸ ਕਰੋ ਹੁਣ ਤੁਸੀਂ।
ਇੰਨਾ ਲੜਦੀ ਹੈ, ਇੰਨਾ ਲੜਦੀ ਹੈ ਨਾ।
ਨਹੀਂ, ਤੂੰ ਕੀ ਹੈ, ਹਰ ਵੇਲੇ ਇੰਝ ਹੀ ਕਰਦੀ ਰਹਿੰਦੀ ਹੈ।
ਤੇ ਹੁਣ ਮੈਂ ਲੜਾਈ ਮੁਕਾਵਾਂ ਨਾ, ਹੋਰ ਗੱਜਣਾ ਜੇ।
ਮੁਕਾਵਾ ਤੈਨੂੰ ਇਹਦੀ ਕਰਤੂਤਾਂ ਦੱਸਾਂ, ਤੈਨੂੰ ਪਤਾ ਲੱਗ ਤੇਰੇ ਅੱਖਾਂ ਖੁੱਲ ਜਾਣ, ਤੇਰੇ ਕੰਨ ਵੀ ਖੁੱਲ ਜਾਣ ਨਾਲ ਤੇਰੇ।
ਅੱਖਾਂ ਕੰਨ ਤੇ ਮੇਰੇ ਵੈਸੇ ਖੁੱਲੇ ਹੋਏ ਜਦੋਂ ਅੰਡਾ ਬੋਲਦੇ ਸਾਰੇ ਜਾਣੇ।
ਬੋਲਦੇ ਹਨ, ਪਤਾ ਕੀ ਕੁਝ ਕਰਦੀ ਰਹੀ ਮੇਰੇ ਨਾਲ?
ਕੀ ਕਰਦੀ ਰਹੀ?
ਨਵਾਂ ਨਵਾਂ ਮੇਰਾ ਵਿਆਹ ਹੋਇਆ ਸੀ, ਇਹਨੇ ਮੈਨੂੰ ਕਹਿਣਾ ਕਿ 4 ਵਜੇ ਉੱਠਿਆ ਕਰ। ਇਹਨੇ ਮੈਂ ਜੇ ਮੇਰੇ ਕੋਲ ਨਹੀਂ ਉੱਠਿਆ ਨਾ, ਉਹ ਰੇਡੀਓ ਉਦੋਂ ਚੱਲਦੇ ਸੀ, ਇਹਨੇ ਰੇਡੀਓ ਦੀ ਆਵਾਜ਼ ਅੱਡੀ ਉੱਚੀ ਕਰ ਦੇਣੀ ਕਿ ਉੱਠੇਗੀ। ਮੈਨੂੰ ਉਠਾ ਦੇਣਾ, ਮੈਨੂੰ ਕੰਮ ਕਰ ਲੈਣਾ, ਇਹ ਵੀ ਕਰ, ਇਹ ਵੀ ਕਰ, ਤੇ ਆਪ ਅੰਦਰ ਜਾ ਕੇ ਦੇਖਣਾ 11 11 ਵਜੇ ਤੱਕ ਸੁੱਤੀ ਰਹਿਣਾ ਇਹਨੇ। ਇਹ ਕੁਝ ਕਰਦੀ ਰਹੀ ਮੇਰੇ ਨਾਲ। ਰੋਟੀ ਖਾਣ ਲੱਗਣਾ ਤੇ ਉਹ 'ਚੋਂ ਸਬਜ਼ੀ ਕੱਟ ਲੈਣੀ ਕੌਲੀ ਚੋਂ।
ਚਲੋ ਹੁਣ ਮੈਂ ਕੀ ਕਰ ਸਕਦੀ ਹਾਂ?
ਹਾਂ, ਜੋ ਕੁਝ ਕਿੰਨੀ ਕੁ ਕਮੀਨੀ ਹੈ। ਜ਼ਹਿਰ ਲੱਗਦੀ ਮੈਨੂੰ ਤਾਂ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਜੋ ਕੁਛ ਇਹਨੇ ਮੇਰੇ ਨਾਲ ਕੀਤਾ ਹੈ।
ਚਲੋ ਕੋਈ ਗੱਲ ਨਹੀਂ। ਭੈਣ ਜੀ, ਤੁਸੀਂ ਮੈਨੂੰ ਤਦ ਦੱਸੋ ਜੇ ਮੈਨੂੰ ਨਾ ਪਤਾ ਹੋਵੇ ਤੇ। ਮੈਨੂੰ ਸਭ ਕੁਝ ਪਤਾ ਵਾ। ਤੇ ਜਦੋਂ ਮੇਰਾ ਵੀ ਵਿਆਹ ਹੋਇਆ ਸੀ ਤੇ ਜਦੋਂ ਮੈਂ ਸਬਜ਼ੀ ਬਣਾਣੀ, ਡੂੰਘਾ ਭਰ ਕੇ ਝਾਈ ਪਹਿਲਾਂ ਹੀ ਰੱਖ ਲੈਂਦੀ ਹੁੰਦੀ ਸੀ ਤੇ ਬਾਅਦ ਵਿੱਚ ਉਹ ਕਹਿੰਦੀ ਇਹ ਮੰਜੂ ਕਿਤੇ ਖਾ ਗਈ ਹੈ, ਤੇ ਮੈਂ ਥੋੜੀ ਖਾ ਲੈਂਦੀ ਸੀ। ਮੈਨੂੰ ਸਭ ਕੁਝ ਅੰਨਾ ਦਾ ਪਤਾ ਵਾ, ਪਰ ਹੁਣ ਮੈਂ ਘਰ ਥੋੜੀ ਛੱਡ ਕੇ ਚਲੀ ਜਾਣਾ ਵਾ।
ਛੱਡਣਾ ਕਿੱਥੇ, ਮਰਨਾ ਤੇ ਸਾਨੂੰ ਇੱਥੇ ਹੀ ਪੈਣਾ, ਅਸੀਂ ਕਿੱਥੇ ਛੱਡਣਾ।
ਤੇ ਮੇਰੀ ਮੇਰੀ ਅਸੀਂ ਛੱਡਣ ਵੇਲੇ ਨਹੀਂ ਛੱਡਿਆ ਤੇ ਹੁਣ ਥੋੜੀ ਛੱਡਾਂਗੇ।
ਹਾਂ,
ਬੁਢੇਪਾ ਹੈਗਾ ਵਿਚਾਰੀ ਦਾ, ਚੱਲ ਕੋਈ ਗੱਲ ਨਹੀਂ ਹੁਣ
ਵਿਚਾਰੀ ਬੁਢੇਪਾ ਉਹਨੂੰ ਅਸਰ ਹੈਗਾ, ਉਹ ਤਾਂ ਇਹ ਵੀ ਧੀ ਦਾ ਹੀ ਗੁਣ ਗਾਉਂਦੀ ਹੈ। ਅਸੀਂ ਜਿੰਨਾ ਮਰਜ਼ੀ ਕਰ ਲਈਏ, ਇਹਨੇ ਧੀ ਦਾ ਹੀ ਗੁਣ ਗਾਣੇ ਆ।
ਚਲੋ ਭੈਣ ਜੀ, ਛੱਡੋ ਹੁਣ, ਮੈਂ ਕਿਹੜਾ ਭੁੱਲੀ ਹੋਈ ਆ।
ਉਹ ਭੁੱਲੀ ਕਿਉਂ ਹੋਈ ਆ? ਮੈਂ ਕਹਿੰਦੀ ਜਵਾਨੀ ਵੇਲੇ ਤੈਨੇ ਚੱਲਣ ਨਹੀਂ ਦਿੱਤੀ, ਅੱਡੀ ਕਿ ਮੈਂ ਦੁਖੀ ਹਾਂ ਇਹਦੇ ਕੋਲੋਂ। ਸਾਡੀ ਚੱਲਣ ਤਾਂ ਸੁਣੀ ਨਹੀਂ ਇੱਕ ਵੀ। ਹੁਣ ਤੇ ਮੇਰਾ ਵੇਲਾ ਆਇਆ, ਬੁੱਢੀ ਹੋਈ ਹੈ ਤੇ ਇਹਨੂੰ ਗੱਲਾਂ ਸੁਣਾਵਾਂ। ਮੇਰੇ ਕਲੇਜੇ ਨੂੰ ਠੰਡ ਪੈਂਦੀ ਜਿੰਨਾ ਕਨੇ ਦੁਖੀ ਮੈਨੂੰ ਕੀਤਾ ਈ। ਮੈਨੂੰ ਕਹਿਣਾ ਪੇਕੇ ਚੱਲ ਜਾ, ਮੈਂ ਪੇਕੇ ਚੱਲ ਜਾਣਾ, ਪਤਾ ਹੁੰਦਾ ਸੀ ਚਾਬੀ ਪੇਟੀ ਦੀ ਕਿੱਥੇ ਹੈ। ਉਹ 'ਚ ਸਮਾਨ ਚਾਦਰਾਂ ਚੁਦਰਾਂ ਮੇਰੀਆਂ ਕੱਢ ਕੇ, ਦਾਜ ਦੀਆਂ, ਸੂਟ ਸਾਟ ਦੇ ਪੀਸ ਇਹਨੇ ਚੁੱਕ ਕੇ ਧੀ ਨੂੰ ਸੱਦ ਲੈਣਾ, ਗੰਢ ਬੰਨ ਕੇ ਉਹਨੂੰ, ਹਾਂ ਉਹਨੂੰ ਗੰਢ ਬੰਨ ਕੇ ਮੁੜ ਕੇ ਕਹਿਣਾ ਮੈਨੂੰ ਕੀ ਪਤਾ ਕਿੱਥੇ ਗਿਆ, ਮੈਨੂੰ ਕੀ ਪਤਾ ਕਿੱਥੇ ਗਿਆ, ਚਾਬੀ ਤੇਰੇ ਕੋਲ ਹੁੰਦੀ, ਮੈਨੂੰ ਕੀ ਪਤਾ ਕਿੱਥੇ ਗਿਆ।
ਸਭ ਕੁਝ ਦੇ ਦਿੰਦੀ ਸੀ।
ਇਹ ਕੁਛ ਕਰਦੀ ਰਹੀ ਮੇਰੇ ਨਾਲ। ਤੂੰ ਤਾਂ ਹੁਣ ਆਈ, ਤੈਨੂੰ ਕੀ ਪਤਾ ਇਹ ਕੁਛ ਕੀ ਕੀਤਾ ਇਹਨੇ, ਇੰਨਾ ਦੁੱਖ ਦਿੱਤੇ ਇਹਨੇ।
ਚਲੋ ਕੋਈ ਨਹੀਂ, ਮੈਨੂੰ ਕੀ ਦੱਸਣਾ ਤੁਸੀਂ ਭੈਣ ਜੀ, ਮੈਂ ਜਦੋਂ ਦੀ ਆਈ ਆ ਨਾ, ਮੇਰੇ ਨਾਲ ਵੀ ਇਹੀ ਕੁਛ ਹੋਣ ਡਿਆ ਵਾ, ਪਰ ਤੁਹਾਨੂੰ ਮੈਂ ਦੱਸਿਆ ਨਹੀਂ ਸੀ।
ਅੱਛਾ, ਤੇਰੇ ਨਾਲ ਵੀ ਇਹੀ ਕੁਛ ਹੋਇਆ?
ਸੂਟ ਮੇਰੇ ਗੈਪ ਹੋਏ ਆ, ਸਰਾਣੇ ਮੇਰੇ ਗੈਪ ਹੋਏ, ਤੇ ਮੈਂ ਕਿਹਾ, ਮੈਂ ਝਾਈ ਜੀ ਸਰਾਣੇ ਕਿੱਥੇ ਗਏ?
ਸਰਾਣੇ?
ਹਾਂ, ਕਹਿੰਦੇ ਮੈਨੂੰ ਕੀ ਪਤਾ ਹੋਵੇ। ਤੇ ਅਚਾਨਕ ਹੀ ਦੀਦੀ ਦੇ ਦਿਓਰ ਦਾ ਵਿਆਹ ਸੀ ਨਾ, ਤੇ ਅਸੀਂ ਵਿਆਹ ਤੇ ਚਲੇ ਗਏ।
ਹਾਂ।
ਵਿਆਹ ਤੇ ਮੈਂ ਉੱਥੇ ਗਈ ਆ ਤੇ ਉਹਦੇ ਬੈੱਡ ਦੇ ਉੱਤੇ ਸਰਾਣੇ ਵਿਛੇ ਹੋਏ, ਉਹੀ ਕਢਾਈਆਂ ਵਾਲੇ, ਹੱਥਾਂ ਦੀ ਕਢਾਈਆਂ ਵਾਲੇ। ਤੇ ਮੈਂ ਕਿਹਾ ਦੀਦੀ ਇਹ ਸਰਾਣੇ, ਦੀਦੀ ਨੂੰ ਤੇ ਮੈਂ ਕੁਛ ਕਿਹਾ ਨਹੀਂ, ਪਰ ਇੰਨੀ ਗੱਲ ਮੇਰੇ ਮੂੰਹ 'ਚ, ਮੈਂ ਚੁੱਪ ਹੋ ਗਈ। ਘਰ ਮੈਂ ਆਈ, ਮੈਂ ਝਾਈ ਨੂੰ ਕਿਹਾ, ਝਾਈ ਉਹ ਸਰਾਣੇ ਤੇ ਸਾਡੇ ਹੈਗੇ ਆ, ਤੂੰ ਦੀਦੀ ਨੂੰ ਦਿੱਤੇ ਆ? ਨਹੀਂ, ਮੈਂ ਕਿੱਥੋਂ ਦੀਦੀ ਨੂੰ ਦਿੱਤੇ ਆ? ਮੈਂ ਕਿਹਾ ਨਹੀਂ ਝਾਈ, ਇਹ ਸਰਾਣੇ ਉਹੀ ਆਪਣੀ ਚੀਜ਼ ਨਾ ਪਹਿਚਾਨੀ ਜਾਂਦੀ ਹੈ। ਕਹਿੰਦੀ ਤੇਰਾ ਦਿਮਾਗ ਖਰਾਬ ਹੈ। ਮੈਂ ਕਿਹਾ ਝਾਈ ਮੇਰਾ ਦਿਮਾਗ ਨਹੀਂ ਖਰਾਬ ਹੈਗਾ। ਕਹਿੰਦੀ ਇੱਕੋ ਜਿਹੀ ਚੀਜ਼ ਤੇ ਸਾਰੇ ਕਿਤੇ ਮਿਲ ਜਾਂਦੀ ਹੈ। ਤੇ ਮੈਂ ਚੁੱਪ ਦੀ ਚੁੱਪ ਰਹਿ ਗਈ। ਤੁਸੀਂ ਨਾ ਢੱਕੀਆਂ ਵਾ ਨਾ ਤੇ ਢੱਕੀਆਂ ਹੀ ਰਹਿਣ ਦਿਓ, ਤੁਹਾਨੂੰ ਮੈਂ ਦੱਸਾਂ।
ਇਹਨੇ ਤੇ ਬਹੁਤ ਦੁੱਖ ਦਿੱਤੇ ਸਾਨੂੰ, ਬਹੁਤ ਦੁੱਖ ਦਿੱਤੇ।
ਚਲੋ।
ਇੱਕੋ ਜਿਹਾ ਨੂੰਹਾਂ ਨੂੰਹਾਂ ਸਮਝਿਆ ਹੀ ਨਹੀਂ।
ਚਲੋ ਛੱਡੋ ਪਰਾਂ, ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਕੋਲ ਬਵੋ ਜਾ ਕੇ।
ਕੰਮ ਵਾਲੀਆਂ ਸਮਝਿਆ ਜਾ। ਨਹੀਂ, ਮੈਂ ਨਹੀਂ ਉਸ ਸਿਆਪੇ ਕੋ ਬਹਿਣਾ, ਦਫਾ ਕਰ ਤੂੰ, ਮੈਂ ਇੱਥੇ ਹੀ ਠੀਕ ਆ।
ਚਲੋ ਤੁਸੀਂ ਆਉਂ ਕਰੋ, ਇੱਕ ਮੰਜਾ ਝਾਈ ਉੱਧਰ ਡਾਹ ਲੈਂਦੀ, ਤੁਸੀਂ ਇੱਧਰਲੇ ਪਾਸੇ ਡਾਹ ਲਓ, ਬਵੋ ਤੇ ਧੁੱਪੇ, ਠੰਡ 'ਚ ਸੀਤ 'ਚ ਬਹਿਣਾ ਜੇ, ਜਾਓ।
ਇਹ ਨਾ ਜਿਹੜੀ ਬਕਵਾਸ ਕਰਨੋਂ ਦੋਵੇਂ ਜਣੀਆਂ ਹਟਦੀਆਂ ਨਹੀਂ ਨਾ, ਤੇ ਮੈਂ ਕਰਦੀ ਆ ਆਪਣੀ ਧੀ ਨੂੰ ਫੋਨ, ਮੈਂ ਦੱਸਾਂ, ਉਹੋ ਹੀ ਆਣ ਕੇ ਇਹਨਾਂ ਨੂੰ ਸਿੱਧਿਆ ਕਰਦੀ ਆ। ਹੈਲੋ।
ਹੈਲੋ, ਹਾਂ ਝਾਈ, ਪਹੁੰਚ ਗਈ ਆ?
ਹਾਂ, ਠੀਕ ਠਾਕ?
ਆਹੋ, ਠੀਕ ਆ, ਵਧੀਆ।
ਅੱਛਾ, ਹੋਰ ਸੁਣਾ ਫਿਰ।
ਬਸ ਠੀਕ ਆ।
ਅੱਛਾ, ਤੇ ਫਿਰ ਤੂੰ ਇੰਝ ਕਰ ਹਾਂ, ਨਹੀਂ 10 ਮਿੰਟ ਜਰਾ ਘਰ ਆ।
ਹਾਂ। ਕਿਉਂ, ਕੀ ਹੋਇਆ?
ਨੀ ਭੈਣ, ਲੜਨੋਂ ਨੀ ਬਾਜ਼ ਆਉਂਦੀਆਂ ਈ।
ਕੌਣ?
ਆ ਦੋਵੇਂ ਜਾਣੀਆਂ ਤੇਰੀਆਂ ਭਰਜਾਈਆਂ, ਹੋਰ ਕੌਣ?
ਲੈ ਪਰ ਹਟਦੀ ਨਹੀਂ ਝਾਈ, ਭਰਜਾਈਆਂ ਜਿਹੜੀਆਂ ਨਾ ਇਹ ਬਹੁਤੀਆਂ ਜ਼ਿਆਦਾ ਹੋ ਗਈਆਂ।
ਆਹੋ।
ਮੱਛਰ ਨਹੀਂ ਗਈਆਂ ਦੋਵੇਂ ਜ਼ਿਆਦਾ।
ਮੈਂ ਕਦੀ ਕੋਈ ਪੁੱਛ ਹੀ ਨਾ, ਨੀ ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਮੇਰੀ ਬੇਇੱਜ਼ਤੀ ਕੀਤੀ, ਵਿੱਚੇ ਤੈਨੂੰ ਉਹਨੇ ਪੁੰਨ ਲਿਆ।
ਮੈਨੂੰ?
ਆਹੋ।
ਮੈਨੂੰ ਕਿਉਂ ਕਿਹਾ ਇਹਨਾਂ ਨੇ?
ਨੀ ਭੈਣ ਮੇਰੀ, ਮੈਂ ਮਾਸਾ ਕਰਤਾ, ਮੈਂ ਕਿਹਾ ਜੇ ਉਹਨੇ ਰੋਟੀ ਮੰਗੀ ਹੈ ਤੇ ਕਮ ਸੇ ਕਮ ਤੂੰ ਕਿਹਨਾਂ ਰੋਟੀਆਂ ਨਾ ਬਣਾ ਰਹੇ ਹੋ, ਤੇ ਕਹਿੰਦੀ ਸਾਡੇ ਕੋਲ ਨਹੀਂ ਪੱਕਦੀਆਂ। ਇੰਨਾ ਬੋਲੀ, ਇੰਨੀਆਂ ਬੋਲੀ, ਕਹਿੰਦੀ ਲੈ ਅਸੀਂ ਕਿੱਥੋਂ 90 90 ਰੋਟੀਆਂ ਪਕਾ ਕੇ ਦਈਏ।
ਝਾਈ ਤੂੰ ਫੋਨ ਬੰਦ ਕਰ, ਮੈਂ ਆਈ ਆਈ 10 ਮਿੰਟਾਂ ਚ।
ਆ ਚੱਲ ਆ ਜਾ, ਆ ਜਾ, 10 ਮਿੰਟ ਚ ਆ ਜਾ, ਫਟਾਫਟ ਆ, ਆ ਜਾ, ਆ ਜਾ, ਆ ਜਾ।
ਕਰ ਕਰ।